ਬਾਰਡਰਲੈਸ ਜਿਹੜੀ ਇਹ ਦੁਨੀਆ ਨਾ, ਹੁਣ ਖਾਲਿਸਤਾਨ ਦਾ ਮੁੱਦਾ ਵੀ ਵਿੱਚ ਜੁੜਦੀ। ਆਪਾਂ ਖਾਲਿਸਤਾਨ ਬਣਾਉਣਾ ਚਾਹੁੰਦੇ ਆ ਪੰਜਾਬ ਨੂੰ ਇੱਕ ਸੈਪਰੇਟ ਕੰਟਰੀ। ਤੁਸੀਂ ਕਹਿੰਦੇ ਮਰ ਗਏ ਹੋ, ਅਸੀਂ 82 83% ਸਿਰ ਲਾਇਆ ਇੰਡੀਆ ਦੇ ਲਈ, ਅਸੀਂ ਕਿੱਦਾਂ ਇੰਡੀਆ ਨੂੰ ਛੱਡ ਦਈਏ? 82 83% ਉਦਾਂ ਹੀ ਛੱਡ ਦਈਏ ਸਿਰ? ਤੇ ਦੂਜੀ ਗੱਲ, ਜੇ ਤੁਸੀਂ ਅੱਜ ਖਾਲਿਸਤਾਨ ਨੂੰ ਐਸਟੈਬਲਿਸ਼ ਕਰਦੇ ਹੋ ਤੇ ਕੱਲ ਨੂੰ ਤਾਂ ਦੁਨੀਆ ਬਾਰਡਰਲੈਸ ਹੋਣ ਜਾ ਰਹੀ ਹੈ। ਜਾਂ ਤੁਸੀਂ ਇਸ ਥਾਟ ਨੂੰ ਝੁਠਲਾਓ, ਨਿਊ ਵਰਲਡ ਆਰਡਰ ਦੀ ਸਟ੍ਰੈਟਜੀ ਨੂੰ ਤੁਸੀਂ ਜਾਣਦੇ ਨਹੀਂ। ਜੇ ਤੁਸੀਂ ਜਾਣਦੇ ਹੋ ਤਾਂ 2030 ਤੋਂ ਲੈ ਕੇ 2040 ਤੱਕ ਦਾ ਏਜੰਡਾ ਆ, ਬਾਰਡਰਲੈਸ ਹੋਣ ਜਾ ਰਹੀ ਹੈ ਦੁਨੀਆ। ਅਸੀਂ ਸੁੱਖਾ ਪੀ ਕੇ ਕਮਲੇ ਨਹੀਂ ਹੈਗੇ। ਅਸੀਂ ਆਪਣੇ ਸਿੰਘਾਂ ਨੂੰ ਕਹਿੰਦੇ ਆ, ਅਸੀਂ ਘੋੜਿਆਂ ਤੇ ਚੜਾਂਗੇ, ਇੱਥੋਂ ਇੰਗਲੈਂਡ ਨੂੰ ਜਾਵਾਂਗੇ, ਇੱਥੋਂ ਅਮਰੀਕਾ ਨੂੰ ਜਾਵਾਂਗੇ, ਇੱਥੋਂ ਆਹ ਮੁਲਕ ਨੂੰ ਜਾਵਾਂਗੇ, ਉੱਪਰ ਦੀ ਪਰਿਕਰਮਾ ਕਰਾਂਗੇ ਪੂਰੇ ਵਿਸ਼ਵ ਦੀਆਂ, ਕਿਉਂਕਿ ਸਾਨੂੰ ਗਿਆਨ ਆ। ਪਰ ਜਿਹੜੀ ਗੱਲ ਇਸੇ ਹੀ ਗਿਆਨ ਤੋਂ, ਇਹ ਤਾਂ ਹਜੇ ਤੁਹਾਡੇ ਨਾਲ ਦੁਨਿਆਵੀ ਗੱਲਾਂ ਹੋ ਰਹੀਆਂ, ਮੇਰੇ ਗੁਰੂ ਦੀ ਗੱਲ ਤਾਂ ਹੋਈ ਨਹੀਂ ਹਜੇ। ਜਿਹੜਾ ਮੇਰਾ ਗੁਰੂ ਕਹਿ ਰਿਹਾ ਲੱਖ ਆਕਾਸਾਂ ਆਕਾਸ, ਪਾਤਾਲਾਂ ਪਾਤਾਲ, ਜਿਹਦਾ ਹੁਕਮ ਵਰਤ ਰਿਹਾ ਹੈ, ਜਿਹੜੇ ਜਿਹੜੇ ਗੁਰੂ ਨਾਨਕ ਨੇ ਗੱਲ ਕੀਤੀ ਨਾ ਲੱਖ ਆਕਾਸ਼ਾਂ ਪਾਤਾਲਾਂ ਦੀ, ਉਹਨੇ ਕਾਜੀ ਰੁਕਨਦੀਨ ਦੇ ਪੁੱਤ ਨੂੰ ਫੜ ਕੇ ਲੱਖਾਂ ਆਕਾਸ਼ ਪਤਾਲ ਦਿਖਾਏ ਵੀ ਆ। ਤੇ ਅਸੀਂ ਇੱਕ ਇੱਕ ਉਹ ਲੱਖਾਂ ਕਰੋੜਾਂ ਗਲੈਕਸੀਆਂ ਦੇ ਵਿੱਚੋਂ ਇੱਕ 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 ਧਰਤੀ ਨੂੰ ਚੁਣਦੇ ਆ, ਜਿਹੜੀ ਆ 214 16 ਕੰਟਰੀਆਂ, ਜਿਹੜੀ ਆ ਇੱਕ ਛੋਟਾ ਜਿਹਾ, ਉਹਦੇ ਵਿੱਚ ਸਾਡਾ ਛੋਟਾ ਜਿਹਾ ਖਿੱਤਾ ਆ ਪੰਜਾਬ, ਤੇ ਅਸੀਂ ਪੰਜਾਬ ਦੀ ਲੜਾਈ ਲੜ ਰਹੇ ਆ।